ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ। ਬਾਕੀ ਭਾਈ ਮੌਸਮ 'ਚ ਅੱਜ ਹੋ ਗਈ ਤੀ ਗੜਬੜ, ਵੀ ਜਿਹੜੇ ਹਿਸਾਬ ਨਾਲ ਨੈੱਟ ਨੇ ਦੱਸਿਆ ਵਾ ਤਾਂ ਕੱਲ੍ਹ ਵੀ ਦੱਸਦੇ ਤੇ, ਮੰਡੀ 'ਚ ਵੀ ਆਪਾਂ ਕੱਲ੍ਹ ਗਏ, ਉੱਥੇ ਵੀ ਗੱਲਾਂ ਕਰਦੇ ਤੇ ਵੀ 80%, ਕਹਿੰਦੇ 80 ਸਾਲ ਦਾ ਰਿਕਾਰਡ ਸਾਨੂੰ ਤੋੜਨਾ ਮੀਂਹ ਨੇ। ਪਰ ਕੱਲ੍ਹ ਦੇਖਣ ਨੂੰ ਐਂ ਲੱਗਦਾ ਤਾਂ ਮੌਸਮ ਵੀ ਠੀਕ ਹੈ, ਵੀ ਸ਼ਾਇਦ ਅਫਵਾਹਾਂ ਹੀ ਹੈ। ਬਾਕੀ ਸਵੇਰੇ ਅੱਜ ਖਾਸੀ ਬੱਦਲ ਦੀ ਘਟਾ ਚੜ੍ਹੀ ਆ, ਹਵਾ ਹਨੇਰੀ ਵੀ ਆਈ ਹੈ, ਜਿਹਦੇ ਵਿੱਚ ਗੰਨੇ ਵੀ ਟੇਢੇ ਕਰੇ ਉਹਨੇ, ਜੀਰੀਆਂ ਖੜੀਆਂ ਵੀ ਟੇਢੀਆਂ ਕਰੀਆਂ। ਵੀ ਮੀਂਹ ਵੀ ਲੱਗ ਗਿਆ ਤਾਂ ਪੈਣ, ਚਲੋ ਮੀਂਹ ਦਾ ਹੁਣ ਬਚਾਓ ਹੈ। ਵੀ ਭੂਰ ਜੀ ਪਹਿਲੀ ਇੱਕ ਵਾਰ 45 ਚੱਲ ਜੇ ਹੋਇਆ ਮਾੜਾ ਜਿਹਾ। ਬਾਕੀ ਦੱਸਿਆ ਵਾ 2 ਦਿਨ ਫੇਰ ਹੈ, ਜੇ ਲੱਗ ਜਾਵੇ ਤਾਂ ਬਹੁਤ ਵਧੀਆ, ਕਿ 10-15 ਕੁ ਦਿਨ ਦੀ ਖੇਲ ਹੋਰ ਹੈ। ਐਤਕੀਂ ਲੁਆਈ ਥੋੜ੍ਹੀ ਜਿਹੀ ਲੰਬੀ ਚੱਲੀ ਤੀ, ਇੱਕ ਨੇ ਵਢਾਈ ਉਹਦੇ ਹਿਸਾਬ ਨਾਲ ਚੱਲਦੀ ਹੈ। ਵੀ 15 ਕੁ ਦਿਨ ਦੇ ਵਿੱਚ ਵਿੱਚ ਸਾਰੀ ਕਿਓਟ ਹੋ ਜੂਗੀ। ਚਲੋ ਜ਼ਿਆਦਾ ਪੈ ਵੀ ਲਵੇ ਮਾੜਾ ਮੋਟਾ, ਫਿਰ ਉਹਦੇ ਬਾਅਦ ਰੌਣੀਆਂ ਰੂਣੀਆਂ ਕਰਨੇ ਤੇ ਬਚਾਓ ਹੋ ਜਾਂਦਾ। ਕਣਕਾਂ ਬੀਜੀਆਂ ਜਾਂਦੀਆਂ ਵਧੀਆ ਐ ਠੀਕ। ਵੀ ਇੱਕਣਾ ਜਾਣੀ ਹਵਾ ਨੇ ਜ਼ਿਆਦਾ ਥੋੜ੍ਹਾ ਜਿਹਾ ਨੁਕਸਾਨ ਕਰਿਆ, ਹਵਾ ਜ਼ਿਆਦਾ ਆਈ ਹੈ। ਵੀ ਫੇਰ ਵੀ ਸਾਡੇ ਇਲਾਕੇ ਥੋੜ੍ਹੀ ਜਿਹੀ ਹਿਸਾਬ ਕਰ ਰਹੀ ਹੈ, ਕਈ ਪਾਸੇ ਦੇਖਿਆ ਬਹੁਤ ਨੁਕਸਾਨ ਕਰਿਆ ਵਾ। ਜੀਰੀਆਂ ਲੰਬੀਆਂ ਬਾਅਦ ਤੇ ਸਾਡੇ ਮਾੜੇ ਮੋਟੇ ਟੇਢੀ ਕਰੀ ਆ, ਗੰਨੇ ਗੁੰਨੇ ਮਾੜੇ ਜਿਹੇ ਹਿੱਲੇ ਆ। ਵੀ ਇੱਕਣ ਦਾ ਚੱਕਰ ਆ। ਬਾਕੀ ਆਪਾਂ ਕੱਲ੍ਹ ਵੇਚਿਆ ਤੇ ਜੀ, ਕਈ ਵੀਰਾਂ ਨੇ ਰੇਟ ਪੁੱਛਿਆ ਵਾ ਤਾਂ ਰੇਟ ਬਾਈ ਸਰਕਾਰੀ ਰੇਟ ਲੱਗਿਆ ਵਾ, 2399 ਰੁਪਿਆ ਰੇਟ ਹੈ ਸਰਕਾਰੀ, 2399 ਰੁਪਿਆ ਉਹੀ ਰੇਟ ਲੱਗੀ ਆ, ਕੋਈ ਘੱਟ ਨਹੀਂ ਹੈਗੀ। ਵੀ ਕਈ ਕਹਿੰਦੇ ਵੀ ਕਾਟ ਲੱਗਦੀ ਹੈ, ਕੋਈ ਹਾਈਬ੍ਰਿਡ ਨੂੰ ਕਾਟ ਨਹੀਂ ਹੈਗੀ, ਪਰਮਲ ਨੂੰ ਕਾਟ ਨਹੀਂ ਹੈਗੀ। ਵੀ ਜਿਹੜਾ ਹੁਣ ਆਪਾਂ ਜਿੱਕਣਾ ਡੋਡੀ ਪੈ ਗਈ ਸਮਝ ਲਓ, ਕਾਲਾ ਹੀ ਹੋ ਗਿਆ। ਆਪਾਂ ਨੇ ਇੱਕ ਧਾਨ ਦਿਖਾਏ ਵੀ ਤੇ ਉੱਥੇ ਉਹ ਥੋੜ੍ਹੇ ਜਿਹੇ ਹੈ ਵੀ ਨਰਮ ਤੇ, ਉਹਦੇ ਕਰਕੇ ਰੰਗ ਜਮਾਂ ਹੀ ਬਦਲਿਆ ਵਾ, ਕਾਲਾ ਹੀ ਹੋ ਗਏ ਤੇ। ਹੁਣ ਉਹ ਵਿਕੇ, ਹੁਣ ਕਾਟ ਇਲਾਕੇ ਦਾ ਕਹਿ ਨਹੀਂ ਸਕਦੇ ਕਿ ਉਹ ਵਿਕਣ ਵੀ ਕਾਟ ਕਰਕੇ, ਉਹ ਆਪਾਂ ਨੂੰ ਹੀ ਸਮਝ ਪਤਾ ਹੈ ਵੀ ਜਿਹੜਾ ਹੁਣ ਜਮਾਂ ਖਤਮ ਹੈ। ਫਿਰ ਅਗਲਾ ਕਹਿੰਦਾ ਵੀ ਮੇਰੇ 'ਚ 1600 ਨੂੰ ਵਿਕ ਜਾਵੇ, 1800 ਨੂੰ ਵਿਕ ਜਾਵੇ। ਵੀ ਇੱਕਣਾ ਵੀ ਆਪਣੇ ਵਾਲੀ ਢੇਰੀ ਸੋਨੇ ਵਾਂਗਣ ਚਮਕਦੀ ਸੀ। ਬੀਜ ਹਾਈਬ੍ਰਿਡ ਦਾ ਕਹਿ ਕੇ ਦਿੱਤਾ ਉੱਥੇ ਉਹਨਾਂ ਨੇ ਵੀ, ਸ਼ੈਲਰ ਵਾਲਿਆਂ ਨੇ ਵੀ ਕਹਿ ਕੇ ਦਿੱਤਾ ਵੀ ਉਹਦੇ ਵਿੱਚ ਕੋਈ ਕਾਟ ਨਹੀਂ ਲੱਗੀ ਹੈਗੀ। ਉਹ ਆਪਣਾ ਉਹੀ 2399 ਨੂੰ ਪਰਮਲ ਦੇ ਰੇਟ, ਜਿਹੜਾ ਸਾਫ਼ ਧਾਨ ਆ ਉਹੀ ਰੇਟ ਲੱਗਦੇ ਆ। ਵੀ ਬਾਕੀ ਮੰਡੀਆਂ ਵਿੱਚ ਕੋਈ ਇੰਨੀ ਦਿੱਕਤ ਨਹੀਂ ਹੈਗੀ। ਮਾੜਾ ਜਿਹਾ ਆਪਾਂ ਜੇ ਸੁੱਕੇ ਲੈ ਕੇ ਜਾਈਏ ਤਾਂ ਜਾਂਦੇ ਹੀ ਵਿਹਲੇ ਆ। ਸਮਝ ਲਓ ਜੇ ਆਪਾਂ ਟਰਾਲਾ ਲੈ ਕੇ ਸੁੱਕੇ 1 ਘੰਟੇ ਦੇ ਵਿੱਚ ਆਪਾਂ ਘਰਾਂ ਮੁੜ ਆਉਂਗੇ ਲੈ ਕੇ, ਵੇਚ ਕੇ ਉੱਥੇ। ਜੇ ਹੁਣ ਆਪਾਂ ਥੋੜ੍ਹਾ ਜਿਹਾ ਨਰਮ ਲੈ ਗਏ, ਫਿਰ ਧੁੱਪਾਂ ਨੂੰ ਆਉਣੀ ਪੈਣੀ ਹੈ। ਧੁੱਪਾਂ ਨੂੰ ਆਉਣ ਵਾਸਤੇ ਫਿਰ ਥੋੜ੍ਹਾ ਸਾਝਰੇ ਜਾਣਾ ਪੈਂਦਾ, ਉਹੀ ਫਿਰ 5-7 ਘੰਟੇ ਲੱਗਦੇ ਹੀ ਆ ਉੱਥੇ ਮੰਡੀ 'ਚ। ਚਲੋ ਸ਼ਾਮ ਤੱਕ ਬੰਦਾ ਵਿਹਲਾ ਹੋ ਕੇ ਆ ਜਾਂਦਾ। ਵੀ ਇੱਕਣ ਹੁਣ ਜਿਹੜੀ ਜੀਰੀ ਰਹਿ ਗਈ, ਸਮਝ ਲਓ ਖਰਾਬ ਹੈ ਖੜ੍ਹੀ ਹੈ, ਡੋਡੀ ਵਾਲੀ ਉਹ ਹੈ। ਇਹਦੇ ਵਿੱਚ ਬਾਕੀ ਦੇਖੂਗੇ ਵੀ ਕਿੱਕਣਾ ਕੱਟ ਲੱਗਦਾ, ਕਿਆ ਲੱਗਦਾ, ਪਰ ਜਿਹੜੀ ਹੁਣ ਤੱਕ ਵਿਕੀ ਹੈ, ਸਾਫ਼ ਵਿਕਦੀ ਹੈ। ਵੀ ਬਹੁਤ ਵਧੀਆ ਸਿਸਟਮ ਚੱਲਦਾ ਮੰਡੀਆਂ ਦੇ ਵਿੱਚ ਵੀ, ਕੋਈ ਇੰਨਾ ਉਹ ਨਹੀਂ ਹੈਗਾ। ਜਾਣੀ ਚਲੋ ਸਾਫ਼ ਸੁਥਰਾ ਹੀ ਕੰਮ ਚਾਹੀਦਾ ਇੱਕਣਾ। ਪਿਛਲੇ ਸਾਲ ਬਹੁਤ ਔਖਾ ਹੋਇਆ ਵਾ ਤਾਂ ਰੁਲੀ ਓ ਬਹੁਤ ਜੀਰੀ, ਝਾੜ ਵੀ ਬਹੁਤ ਹੈ ਪਿੱਛੇ।
ਝਾੜ ਵੀ ਵੱਧ ਰਿਹਾ ਜੀਰੀ ਦਾ, ਜੀਰੀ ਰੁਲੀ ਵੀ ਬਹੁਤ ਹੈ। ਐਤਕੀਂ ਜੀਰੀ ਹੈ ਹੀ ਨਹੀਂ, ਉਹ ਪਤਾ ਨਹੀਂ ਉਹਦੇ ਕਰਕੇ ਵੀ ਹੈ ਵੀ ਚੱਕ ਹੋਈ ਜਾਂਦੀ ਹੈ ਨਾਲ ਦੀ ਨਾਲ। ਬਾਕੀ ਮੌਸਮ ਦਾ ਦੇਖਦੇ ਜੀ, ਮੌਸਮ ਕਰਦਾ ਗੜਬੜ ਥੋੜ੍ਹੀ ਜਿਹੀ। ਵੀ ਆਪਾਂ ਵੀ ਇੱਧਰ ਗਾਹਾਂ ਸੂਏ ਪਰ ਕੇ ਨਹੀਂ ਖੇਤ 'ਚ ਗੇੜਾ ਮਾਰਨਾ ਉਹਦੇ ਮਹਾਂ ਬੂਟੇ ਬਾਟੇ ਕਈ ਵਾਰ ਟੁੱਟ ਜਾਂਦੇ ਜਿਹੜੀ ਹਿਸਾਬ ਹਵਾ ਦੀ, ਪਰ ਇੱਕ ਬੂਟਾ ਉੱਪਰ ਦੇ ਕੁੰਬਲਾਂ ਜੀ ਟਾਹਣੀ ਟੁੱਟ ਕੇ ਗਿਰੀ ਵੀ ਹੈ। ਬਾਕੀ ਬਚਾਓ ਹੈ ਉਹਦੇ ਵੀ ਇਹੀ ਹਵਾ ਤਾਂ ਜ਼ਿਆਦਾ ਡਰ ਲੱਗਦਾ ਬੂਟਿਆਂ ਦਾ, ਪਰ ਝਾਲ ਝੱਲੀ ਜਾਂਦੇ ਆ ਥੋੜ੍ਹਾ ਜਿਹਾ। ਜਿਹੜੇ ਆਪਣੇ ਇਹ 2 ਕੁ ਸਾਲ ਦੇ ਬੂਟਿਆਂ ਨੂੰ ਥੋੜ੍ਹੀ ਜ਼ਿਆਦਾ ਮਾਰ ਪੈ ਜਾਂਦੀ ਹੈ, ਬੜਾ ਬੂਟਾ ਹੋਰ ਤਕੜਾ ਹੋ ਜਾਂਦਾ ਵੀ ਇੱਕਣਾ। ਬਾਕੀ ਦੇਖਦੇ ਆ ਜੀ, ਦੱਸਿਆ ਵਾ ਹੈਗਾ 2 ਦਿਨ ਮੀਂਹ, ਜੇ ਲੰਘ ਜਾਵੇ ਤਾਂ ਸਾਰਾ ਨਾਲ ਤੇ ਵਧੀਆ, ਬਾਕੀ ਮੌਜ ਆ ਉਹਦੀ ਕਿਵੇਂ ਚੱਲਦਾ। ਵੀ ਚਲੋ ਦਿਖਾਉਂਦੇ ਜੀ ਬਾਕੀ ਹੋਰ ਕਾਰੋਬਾਰ ਜਿਹੜੇ ਚੱਲਦੇ ਆ। ਲੋ ਬਾਈ, ਹਨੇਰੀ ਹਨੇਰੀ ਚੱਲਦੀ ਆ, ਸੀਟੀਆਂ ਮਾਰਦੀ, ਬਹੁਤ ਜ਼ੋਰ ਨਾਲ ਹਨੇਰੀ ਆਈ ਵੀ ਆ। ਤੜਕੇ ਦੇ 5 ਵਜੇ ਦੇ ਤਕਰੀਬਨ। ਬੱਦਲ ਦੀ ਵੀ ਚੜ੍ਹਾਈ ਫੁੱਲ ਹੈ, ਜਿੰਨੀ ਕਹਿ ਲਓ ਬਹੁਤ ਚੜ੍ਹਾਈ ਹੈ ਇੱਧਰ ਨੂੰ ਬੱਦਲ ਦੀ। ਵੀ ਹਨੇਰੀ ਨੇ ਦਮ ਤੋੜਿਆ ਪਿਆ। ਹਲੇ ਦੱਸਿਆ ਵਾ ਹੈਗਾ ਤਾਂ ਮੀਂਹ, ਚਲੋ ਅੱਜ ਦੱਸਿਆ ਤਾਂ ਵੀ ਕੱਲ੍ਹ ਮੌਸਮ ਬਹੁਤ ਵਧੀਆ ਸਾਫ਼ ਤਾਂ ਐਂ ਲੱਗਦਾ ਵੀ ਪੈਣਾ ਨਹੀਂ ਹੈਗਾ, ਚਲੋ ਲੰਘ ਜਾਣਾ, ਪਰ ਨਹੀਂ। ਹਲਦੀ ਵੀ ਸਾਰੀ ਸਮਝ ਲਓ ਚੱਕ ਦੀ ਵਿੱਚੇ ਕਰਤੇ ਧਾਨ ਟੇਢੇ ਸਮਝ ਲਓ। ਲੈ, ਬਹੁਤ ਜ਼ੋਰ ਨਾਲ ਹਵਾ ਚੱਲ ਰਹੀ ਹੈ। ਬਾਕੀ ਬੱਦਲ ਬਹੁਤ ਹੈ, ਬੱਦਲ ਆਖਦਾ ਭਰੇ ਹੀ ਖੜਾ। ਵੈਸੇ ਅੱਜ ਰਾਤ ਨੂੰ 9 ਵਜੇ ਦੱਸਿਆ ਤਾਂ ਮੈਂ, ਆ ਗਿਆ ਪਹਿਲਾਂ ਹੀ। ਇਹਦੇ ਕਰਕੇ ਹੀ ਨੱਠ ਭੱਜ ਪਈ ਵੀ ਧਾਨਾਂ ਦੇ। ਅਗਲਾ ਕਹਿੰਦਾ ਵੀ ਸੁੱਕ ਪੱਕੇ ਵੱਢ ਹੋ ਜਾ। ਹੋਰ 10 ਕੁ ਦਿਨ ਦੇ ਦਿੰਦਾ ਨਾ, 10 ਕੁ ਦਿਨ ਵਿੱਚ ਵੀ ਬਹੁਤ ਫਸਲ ਚੱਕੀ ਜਾਂਦੀ ਹੈ। ਕਿਉਂ ਮੰਡੀਆਂ 'ਚ ਵੀ ਵਧੀਆ ਲੱਗਦਾ ਰੇਟ ਵੀ ਸਹੀ ਚੱਕੀ ਜਾਂਦੇ, ਚਲੋ ਧੁੱਪਾਂ ਲੱਗ ਕੇ ਫੁੱਲ ਫਲਾਈ ਕਰਕੇ ਚੱਕ ਹੋ ਜਾਂਦੇ। ਬਾਕੀ ਆ ਹਵਾ ਖਰਾਬ ਕਰਦੀ ਜਿਹੜੀ ਹਵਾ ਹਨੇਰੀ ਆ ਗਈ ਬਹੁਤ ਵਿੱਚ। ਜੋ ਜੋ ਘੇਰੇ ਵੇ ਧਾਨ। ਆਹ ਉੱਥੇ ਸਾਹਮਣੇ ਕਰਤੇ ਟੇਢੇ। ਕਿਉਂ ਧਾਨ ਵਧੇ ਵੀ ਬਹੁਤ ਹੈ। ਹਾਲੇ ਤਾਂ ਚੱਲੀ ਉਹ ਥੋੜ੍ਹੀ ਹੈ, ਇੰਨੇ ਜੇ ਕਰਤੇ ਟੇਢੇ ਜੇ। ਬਾਕੀ ਦੇਖਦੇ ਜੀ ਕਿਆ ਕਰਦਾ ਮੀਂਹ ਵਾਲਾ ਹੁਣ। ਹੈ ਕੰਮ ਗੜਬੜ ਵਾਲਾ ਹੀ।
ਹੋਈ ਹੋ ਗਿਆ ਸਟਾਰਟ ਜਾ। ਬੱਦਲ ਘੋਰਦਾ ਬਹੁਤ ਹੈ ਇੱਧਰ ਨੂੰ, ਚਾਰੇ ਪਾਸੇ ਹੋਇਆ ਬੱਦਲ। ਬਾਕੀ ਦੇਖਦੇ ਆ ਕਿਆ ਰੰਗ ਲਾਉਂਦਾ ਹੈ। ਲੋ ਬਾਈ, ਪਰਾਲੀ ਦਾ ਹੱਲ ਵੀ ਗੈਲ ਦੀ ਗੈਲ ਹੋਣ ਲੱਗ ਗਿਆ। ਆ ਗਿਆ ਕਟਰ ਵਾਲਾ ਬਾਈ ਮਾਰਨ। ਵੀ 4-5 ਸਾਲ ਹੋ ਗਏ ਤਕਰੀਬਨ ਆਪਣੇ ਇਹੀ ਚੱਕ ਕੇ ਲੈ ਜਾਂਦੇ ਆ। ਤੇ ਗੁੱਜਰ ਆ ਬਾਈ ਆਪਣੇ, ਜਾਂ ਲਾ ਕੇ ਰਹਿੰਦੇ ਇੱਥੇ ਮੰਡ 'ਚ। ਚਲੋ ਇਹਨਾਂ ਦੇ ਕਈ ਪਾਸੇ ਰਿਸ਼ਤੇਦਾਰੀ ਆਉਂਦੇ, ਇਹਨਾਂ ਦੇ ਸੈੱਲ ਆਪਣੇ ਆਪਣੇ ਹੁੰਦੇ ਆਲੇ ਦੁਆਲੇ। ਇਹਨਾਂ ਨੇ ਹੁਣ ਇਹਨਾਂ ਬਾਈ ਨੇ ਕਟਰ ਪਰੇ ਡਿਊਟੀ ਇਹਦੀ। ਬਸ 3 ਕੁ ਦਿਨ ਬਾਅਦ ਇਹ ਦੂਈ ਮਸ਼ੀਨ ਹੁਣ ਤਾਂ ਗੱਠਾਂ ਵਾਲੀ ਆ ਗਈ ਬਹੁਤ ਸੋਹਣੀ, ਪਿੱਛੇ ਵੀ ਗੱਠਾਂ ਬਣਾ ਲਏ ਕਿਤੇ। ਉਹਦੇ 2 ਕੁ ਸਾਲ ਪਹਿਲਾਂ ਪੰਡਰਾ ਕੇ ਲਾਤੇ ਤੇ। ਵੀ ਇਹਨਾਂ ਦੇ ਕਟਰ ਦਾ ਹੀ ਫਰਕ ਬਹੁਤ ਹੈ, ਆਪਾਂ ਨੇ ਪਹਿਲਾਂ ਵੀ ਦਿਖਾਇਆ ਤਾ। ਇੱਕ ਤਾਂ ਊਂ ਲਾਈਨ ਜੀ ਬਣਾਈ ਜਾਂਦਾ, ਇੱਕ ਵੱਢਦਾ ਬਹੁਤ ਕੰਮ ਦਾ। ਆਹ ਦੇਖੋ ਸਭ ਵੱਢਤਾ ਹੈ। ਵੀ ਅੱਜ ਇਹਨੇ ਵੱਢ ਜਾਣਾ, ਪਰਸੋਂ ਨੂੰ ਇਹਨਾਂ ਨੇ ਲਾਈਨਾਂ 'ਚ ਲਾ ਕੇ ਗੈਲ ਦੀ ਗੈਲ ਬਣਾ ਕੇ ਚੱਕ ਲੈ ਜਾਂਦੇ ਆ। ਚਲੋ ਇੰਨੇ 'ਚ ਖੇਤ ਸਾਫ਼ ਹੁੰਦਾ, ਉਨੀ ਕੁ ਪਰਾਲੀ ਵਾਹੁਣੀ ਵੀ ਸੁਖਾਲੀ ਹੋ ਜਾਂਦੀ ਹੈ। ਜੇ ਹੁਣ ਤੁਸੀਂ ਇਹ ਪਰਾਲੀ ਨੂੰ ਕਹੇ ਤਾਂ ਇਹ ਪਰਾਲੀ ਨੂੰ ਮਾੜਾ ਟਰੈਕਟਰ ਕਾਬੂ ਨਹੀਂ ਕਰਦਾ ਹੈਗਾ। ਹੁਣ ਆਪਣੇ ਪਰਾਲੀ ਪਈ ਹੋਵੇ, ਇਹਨੂੰ ਮਾੜੇ ਟਰੈਕਟਰ ਸਾਡੇ ਨੇ ਕਾ ਰੂਟਾਵੀਟਰ ਕਾ ਕਾਬੂ ਕਰ ਲੈਣੀ। ਇਹਨੂੰ ਸੰਦ ਵੀ ਬੜੇ ਚਾਹੀਦੇ, ਟਰੈਕਟਰ ਵੀ ਬੜਾ ਚਾਹੀਦਾ, ਤਾਂ ਕਿਤੇ ਰਲਦੀ ਆ, ਫਿਰ ਵੀ ਉਹੋ ਜਿਹੀ ਗੱਲ ਬਣਦੀ ਨਹੀਂ ਹੈਗੀ। ਵੀ ਆਹ ਹੁਣ ਤਕਰੀਬਨ 100 ਵਿੱਚ 80% ਚੱਕ ਹੋ ਜਾਣੀ, 20% ਹੈ ਜਿਹੜੀ ਇਹ ਤਵੀਆਂ ਵੱਢ ਦਿੰਦੀਆਂ। ਕਿਉਂ ਫਿਰ ਖੇਤ ਸਾਫ਼ ਹੋ ਜੇ, ਟਾਈਮ ਵਾਧੂ ਪਿਆ। ਵਾਹੁਣੇ ਵੂਹਣੇ ਆਪਾਂ ਨੇ ਹੈ ਨਹੀਂ, ਇੱਕ ਨੇ ਤੱਪੜ ਭਰ ਦੇਣਾ, ਜੇ ਮੀਂਹ ਮੂੰਹ ਪਿਆ ਤਾਂ ਠੀਕ ਆ, ਨਹੀਂ ਤਾਂ ਸਰ ਜੂਗਾ ਫਿਰ। ਆਹੀ ਟਰੈਕਟਰ ਗੱਲ ਲੱਗਦਾ ਇਹਨਾਂ ਦਾ, ਪਹਿਲਾਂ ਦੀ ਸੋਨਾਲੀਕਾ ਗੱਲ ਮਾਰਦਾ ਇਹ। ਆਹ ਤਾਂ ਗੇਰਾ ਗੂਰਾ ਵਿੱਚ ਚੱਲਦਾ ਦੇਖੋ, ਹਨੇਰੀ ਲਿਆਂਦੀ ਪਈ ਹੈ। ਬਾਕੀ ਆਹ ਚੀਜ਼ ਕਰਨੀ ਤੇ ਇਹਨੂੰ ਮਹਾ ਖੂੰਜੇ ਖਾਂਜੇ ਚੰਗੀ ਤਰ੍ਹਾਂ ਮਾਰ ਦਿਆ, ਸਾਈਡ ਪਰ ਹਲੇ ਛੱਡ ਗਿਆ ਥੋੜੀ ਜਿਹੀ। ਵੀ ਚਲੋ ਇਹ ਮਿਹਨਤ ਕਰਨੀ ਪੈਣੀ ਆ, ਅਸੀਂ ਤਾਂ ਨਹੀਂ ਛੱਡਦੇ ਹੈਗੇ, ਇਹ ਤਾਂ ਲਾਗ ਬੈਠ ਕੇ 2 ਘੰਟੇ ਦਾ ਕੰਮ ਹੁੰਦਾ। ਵੀ ਘੰਟਾ ਖੰਡ ਸੰਝ ਸਵੇਰ ਲਾ ਲਈਦਾ, ਲਾਗਾਂ ਜਿਹੀਆਂ ਵੱਢ ਕੇ ਵਿੱਚ ਗੇਰ ਹੋ ਜਾਂਦੀਆਂ, ਫਿਰ ਚੱਕ ਹੋ ਜਾਂਦੀਆਂ, ਵਧੀਆ ਸਾਫ਼ ਸੁਥਰੀ ਹੋ ਜਾਂਦੀ ਲਾਗ ਤੇ ਵੀ।
ਇਹ ਤਾਂ ਕਰਦੇ ਵਾਲਾ ਕੰਮ ਜੀ, ਬਹੁਤ ਔਖਾ ਕੰਮ ਹੈ। ਪਰ ਜਿਹੜਾ ਚੱਲ ਪੈਂਦਾ, ਹਿੱਲ ਜਾਂਦਾ ਉੱਕੜੇ ਬੰਦਾ। ਹੁਣ ਲੇਜ਼ਰ ਕਰਾ ਲਿਆ ਵੀ ਇੰਨੀ ਗਰਦ ਚ ਵੱਜੀ ਜਾਂਦੀ ਹੈ। ਲੋ ਜਦ ਤੇ ਮੌਸਮ ਹੋ ਗਿਆ ਸਾਫ਼ ਫਿਰ ਵੀ। ਸਵੇਰੋਂ ਝਾੜੀ ਬਹੁਤ ਆ ਗਰਦ ਗੁਰਦ ਜੀ, ਪਰ ਚੱਲ ਪਈਆਂ ਜਦ ਤੇ ਮਸ਼ੀਨਾਂ। ਸੋਹਣਾ ਮੌਸਮ ਦੇ ਤਾ ਸਾਥ। ਨਹੀਂ, ਸਵੇਰੋਂ ਤਾਂ ਐਂ ਆਸ ਹੋ ਗਈ ਤੇ ਇੱਕ ਵਾਰ ਵੀ ਕਰ ਦੂਗਾ ਜਲਸਾ। ਕਿ ਸੋਹਣੀ ਜੀਰੀ ਸਾਫ਼ ਜੀ ਲੱਗੀ ਦੇਖਣ ਵਿੱਚ। ਹਨੇਰੀ ਆਈ ਹੈ ਸਵੇਰੋਂ ਬਹੁਤ ਜ਼ੋਰ ਗੱਲ, ਤੂਫਾਨ ਇੱਕ ਕਿਸਮ ਦਾ। ਵੀ ਮੀਂਹ ਵੀ ਪਿਆ, ਉਹਦੇ ਬਾਅਦ ਚਲੋ 3-4 ਘੰਟੇ ਵਿੱਚ ਨੂੰ ਖੜਤ ਜੀ ਪਈ ਹੈ। ਜਦ ਤੇ ਧੁੱਪਾਂ 'ਚ ਨਿਕਲ ਗਈ, ਹੋ ਗਿਆ ਸੈੱਟ ਫਿਰ ਜਦ ਤੇ। ਬਾਕੀ ਧਾਨ ਟੇਢੇ ਕਰੇ ਜ਼ਰੂਰ ਹੈ। ਚਲੋ ਹਵਾ ਕੰਟਰੋਲ ਚ ਹੋ ਗਈ, ਨਹੀਂ ਤਾਂ ਜਿਹੜੇ ਹਿਸਾਬ ਚੱਲੀ ਤੀ ਇੱਕ ਵਾਰ ਖਾਸਾ ਖਿੱਚਿਆ ਕੰਮ। ਮੈਂ ਤੁਹਾਨੂੰ ਦਿਖਾਉਂਦਾ ਆਪਣੇ ਇੱਥੇ। ਆਹ ਦੇਖੋ ਕਿਹੜੇ ਹਿਸਾਬ ਗਿਰੇ। ਨਹੀਂ, ਫਾਂਟ ਜੀ ਕੱਢਤੀ ਵਿੱਚ ਨੂੰ। ਬਾਕੀ ਦੇਖਦੇ ਆ, ਤਕਰੀਬਨ ਹੈ ਤਾਂ ਇਹ ਵੀ ਪੱਕੇ ਪਈ ਆ, ਉੱਪਰ ਦੀ ਹਰੇ ਜਿਹੇ ਦਿਖਦੇ ਆ।
ਹਵਾ ਨੇ ਗਿਰੇ ਵੇ ਸਾਰੇ। ਬੀਜ ਵਧਿਆ ਵੀ ਬਹੁਤ ਆ। ਉਹ ਬਾਈ ਕੱਖ ਵੱਢਣ ਪਹੁੰਚ ਗਏ ਆਪਾਂ ਵੀ ਬਾਹਰ। ਤਾਂ ਹਨੇਰੀ ਨੇ ਬਾਈ ਖਾਸਾ ਨਾਸ ਜਿਹਾ ਮਾਰਿਆ ਵਾ। ਧਾਨਾਂ ਦਾ ਹਿਲਾਇਆ ਵਾ ਸਿਸਟਮ ਜਿਹਾ। ਬਾਕੀ ਬੂਟੇ ਕੰਨੀ ਵੀ ਦੇਖ ਕੇ ਉੱਪਰ ਉੱਪਰ ਲੱਗਦੇ ਆ ਤੇ ਉਹਨਾਂ ਦਾ ਹੀ ਪੱਤਾ ਪੁੱਤਾ ਜਿਹਾ ਬਹੁਤ ਝਾੜਿਆ। ਚਲੋ ਇੰਨਾ ਵੀ ਮੌਸਮ ਸਾਫ਼ ਹੋ ਗਿਆ, ਨਹੀਂ ਤਾਂ ਜਿਹੜੇ ਹਿਸਾਬ ਨਾਲ ਚੱਲ ਗਿਆ ਤਾਂ ਸਵੇਰੇ 45 ਚੱਲ ਜੇ ਸੋਹਣਾ ਹੋਇਆ ਮੀਂਹ ਇੱਕ ਵਾਰ। ਬਾਕੀ ਆਹ ਤੋਤਾ ਬਹੁਤ ਹੋ ਗਿਆ ਫਿਰ ਦੁਬਾਰੇ। ਯਾਨੀ ਜਿਹੜੀ ਆਪਣੀ ਡੋਡੀ ਜੀ ਸੁਆਹ ਜੀ ਅੱਗੇ ਉੱਡਦੀ ਤੀ, ਉਹ ਉੱਡਣੇ ਤੇ ਬੰਦ ਹੋ ਗਈ, ਹੁਣ ਹੈ ਹੀ ਨਹੀਂ ਜਮਾਂ ਹੀ। ਜਿਹੜੀ ਅੱਜ ਹਨੇਰੀ ਚੱਲੀ ਆ, ਉਹਨਾਂ ਹਨੇਰੀ ਨੇ ਕਰਤਾ ਸਾਫ਼। ਬਾਕੀ ਊਂ ਦਾਣੇ ਤਾਂ ਰਹਿ ਗਏ ਕਾਲੇ ਕਾਲੇ, ਇਹ ਤਾਂ ਨਹੀਂ ਆਉਣੇ ਕਾਬੂ। ਜੇ ਆਪਾਂ ਇਹਨਾਂ ਦਾ ਰੇਟ ਕਹੀਏ, ਰੇਟ ਵੀ ਨਹੀਂ ਪੂਰਾ ਲੱਗਣਾ ਹੈਗਾ, ਕਿਉਂ ਹੈ ਹੀ ਨਹੀਂ ਨਾ ਸਹੀ, ਸਫਾਈ ਨਹੀਂ ਹੈਗੀ। ਇਹ ਹੁਣ ਆਹ ਸਮਝ ਲਓ ਬੱਲ ਹੈ, ਇਹ ਸਾਰੀ ਬੱਲ ਇੰਨੇ ਕੁ ਦਾਣੇ ਨਹੀਂ ਖਰਾਬ ਕਰ ਦੇਣੀ ਹੈ। ਰੰਗ ਜਿਹਾ ਤਾਂ ਹੁਣ ਵੀ ਖਰਾਬ ਹੋਇਆ ਵਾ ਇਹਨਾਂ ਦਾ ਗੈਲ ਲੱਗ ਕੇ। ਬਾਕੀ ਦੇਖੋ, ਜਿਹੜਾ ਆਪਾਂ ਬੀਜ ਗੇਰ ਕੇ ਆਏ ਤੇ ਜੀ 7501, ਉਹਨੂੰ ਬਿਮਾਰੀ ਨਹੀਂ ਤੀ ਹੈਗੀ ਬਹੁਤੀ। ਲਾਗਾਂ ਪਰ ਸਾਈਡ ਸਾਈਡ ਕਿਤੇ ਕਿਤੇ ਹੈਗੀ ਡੋਡੀ, ਨਹੀਂ ਠੀਕ ਦੇਖੋ। ਬਾਕੀ ਜਿਹੜੇ ਹੁਣ ਦਿਖਾਏ ਆਪਾਂ ਗਿਰੇ ਵੇ ਤੇ ਉਹਨਾਂ ਨੂੰ ਬਹੁਤ ਬਿਮਾਰੀ ਹੋਈ ਵੀ। ਆਹ ਬਾਸਮਤੀ ਖੜੀ, ਬਾਸਮਤੀ ਬਹੁਤ ਕੰਮ ਦੀ ਖੜੀ ਅਗਦੀ। ਬਾਕੀ ਹੁਣ ਇਹਦੇ ਨਿਸਾਰੇ ਪਰ ਜਾ ਕੇ ਪਤਾ ਲੱਗੂਗਾ, ਬਿਮਾਰੀ ਅਸਲ ਵਿੱਚ ਪੈਂਦੇ ਉਹ ਨਿਸਾਰੇ ਪਰ ਜਾ ਕੇ। ਆਹ ਦੇਖੋ, ਆਹ ਚੀਜ਼ ਬਣੀ ਜੀ।
ਬਾਕੀ ਲਓ ਜੀ, ਤਿਆਰੀ ਆ ਪੋਲਟਰੀ ਫਾਰਮ ਦੀ ਵੀ, ਵੀ ਲੱਗ ਗਿਆ ਸਮਾਨ ਪਹੁੰਚਣ ਹੌਲੀ ਹੌਲੀ। ਚਲੋ, ਉਦੋਂ ਗੱਡੀ ਨੂੰ ਕਹਿੰਦਾ ਤਾਂ ਆਪਾਂ ਨੂੰ, ਕਹਿੰਦਾ ਵੀ ਗੱਡੀ ਲਿਖ ਕੇ ਲਿਆਉਣੀ ਆ, 2-2.5 ਲੱਖ ਦੀ ਕਹਿੰਦਾ ਗੱਡੀ ਆ ਜਾਣੀ। ਮੈਂ ਕਿਹਾ ਤੂੰ ਪੁਰਾਣੀ ਦੇ ਪਵਾ ਲੈ ਟਾਇਰ, ਵੀ ਬਾਕੀ ਪੈਸੇ ਇਹਦੇ ਪਰ ਲਾ। ਤਿਆਰੀ ਹੋਈ ਵੀ ਇਹਦੀ ਪੋਲਟਰੀ ਫਾਰਮ ਦੀ, ਵੈਸੇ ਗੱਲ ਤਾਂ ਕੁਛ ਨਹੀਂ ਹੈਗੀ। ਮਾੜਾ ਮੋਟਾ ਹੁਣ ਸਾਫ ਸਫਾਈ ਵਾਲੀ ਕੰਮ ਹੈ, ਸਭ ਲੱਗੇ ਹੋਏ ਤੇ ਲਾਟੂ ਜੀ। ਆਹ ਲੱਗੇ ਹੋਏ ਉੱਪਰ ਫੁਆਰੇ ਫੂਰੇ ਜਿਹੜੇ ਪਾਣੀ ਵਾਸਤੇ। ਚਲੋ ਮੰਨ ਲਈ। ਇੰਦਰਪਾਲ ਸਿੰਘ ਸੇਖੋਂ, ਇੰਦਰਪਾਲ ਸੇਖੋਂ। ਵੀ ਜਨਰੇਟਰ ਬਾਈ ਪਹੁੰਚ ਗਿਆ ਪੋਲਟਰੀ ਫਾਰਮ ਵਾਸਤੇ। ਬਾਕੀ ਕਰਦੇ ਨੇ ਨਿਊ ਆ ਜੀ, ਇੱਕ ਦੋ ਦਿਨ ਦਾ ਕੰਮ ਹੈ ਮਿਸਤਰੀ ਦਾ, ਬਾਕੀ ਦਾ ਸਾਰਾ ਕੁਝ ਤਿਆਰ ਹੈ। ਇੱਕਣਾ ਗੇਟ ਗੂਟ ਦੇ ਮੂਹਰੇ ਫਿਟਿੰਗ ਜੀ ਹੋਣੀ ਹੈ, ਬਾਕੀ ਹੋਰ ਤਾਂ ਇੰਨਾ ਕੋਈ ਬਹੁਤਾ ਨਹੀਂ ਹੈਗਾ। ਇੰਜਣ ਨੰਬਰ 14 ਹਾਰਸ ਪਾਵਰ। ਇਹ ਚੀਜ਼ਾਂ ਜ਼ਰੂਰੀ ਹੈ ਜਨਰੇਟਰਾਂ ਵਾਸਤੇ, ਜਨਰੇਟਰ ਹੋਵੇ। ਬਾਕੀ ਚਲੋ ਲਾਈਟ ਜੇ ਭੱਜਦੀ ਭਜਾਉਂਦੀ ਤਾਂ ਫਿਰ ਦੇਣਾ ਪੈਣਾ ਸਾਥ ਇਹਦਾ ਜ਼ਰੂਰ। ਬਾਕੀ ਪਾਣੀ ਦਾ ਬੰਦੋਬਸਤ ਹੋਇਆ ਵੀ, ਮੋਟਰ ਲੱਗ ਗਈ ਸਮਰਸੀਬਲ, ਹੋਰ ਸਾਰਾ ਫਿਟਿੰਗ ਹੋਈ ਵੀ ਹੈ। ਚਲੋ ਦੇਖਦੇ ਆ, ਕਰਦੇ ਨਹੀਂ ਹੁਣ ਤਿਆਰੀ ਜੀ ਇਹਨਾਂ ਦੇ ਜਿਹੜੇ ਹਿਸਾਬ ਹੈ ਫੜਿਆ ਕੰਮ। ਗੱਲ ਇੰਨਾ ਵੀ ਮੰਨ ਲੈਣਾ, ਗੱਡੀ ਦੇ ਟਾਇਰ ਦਿੱਤੇ ਪਵਾ। ਦੂਈ ਗੱਡੀ ਜਿਹੜੀ ਲੈਣੀ ਸੀ ਸੈਕਿੰਡ ਹੈਂਡ ਲੈਣ ਨੂੰ ਫਿਰਦਾ ਤਾਂ ਉਹ ਕਰਤੀ ਕੈਂਸਲ। ਚਲੋ ਵਧੀਆ, ਲੱਗੂਗੀਆਂ ਰੌਣਕਾਂ ਹੁਣ ਇੱਥੇ ਵੀ। ਬਾਕੀ ਚਲੋ ਦੇਖਦੇ ਜੀ ਮੌਸਮ ਕਿਆ ਕਰਦਾ। ਦੱਸਿਆ ਵਾ ਹੈਗਾ ਰਾਤ ਨੂੰ ਅੱਜ ਮੀਂਹ ਫੇਰ, ਕੱਲ੍ਹ ਨੂੰ ਵੀ ਦੱਸਿਆ ਵਾ। ਬਾਈ ਦੋ ਦਿਨ ਲੰਘ ਗਏ, ਫੇਰ ਟਲ ਜਾਣਾ ਕੰਮ। ਇੱਕ ਵਾਰ ਇੱਕਣ ਅੱਗੇ ਵੀ ਦੱਸਿਆ ਵਾ, ਜਦ ਲੱਗ ਗਿਆ ਤਾਂ ਬਹੁਤ ਵਧੀਆ ਲੰਘ ਗਿਆ ਟਾਈਮ। ਵੀ ਇਹ ਵੀ ਦੋ ਦਿਨ ਲੰਘ ਜਾਣ ਠੀਕ ਆ, ਪਰ ਅੱਜ ਜਿਹੜੇ ਹਿਸਾਬ ਨਾਲ ਚੜ੍ਹਿਆ ਤਾਂ ਬਹੁਤ ਖਤਰੇ ਵਾਲਾ ਕੰਮ ਦਾ। ਚਲੋ ਫੇਰ ਵੀ ਬਚਾਓ ਹੋ ਗਿਆ, ਹਨੇਰੀ ਗਲੇ ਸਰ ਗਿਆ ਕੇ ਵੀ। ਠੀਕ ਆ ਜੀ, ਮਿਲਦੇ ਆ ਫਿਰ ਆਪਾਂ ਕਿਸੇ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਭਾਈ ਜਦ ਤੱਕ ਸਤਿ ਸ੍ਰੀ ਅਕਾਲ ਜੀ।